ਮੈਂ ਤੁਹਾਨੂੰ ਇੱਕ ਸਤਿਗੁਰਾਂ ਦੀ ਬਖਸ਼ਿਸ਼, ਸਤਿਗੁਰਾਂ ਦੀ ਰਹਿਮਤ ਦਿਖਾਣਾ ਚਾਹੁੰਦਾ। ਕਰਾਮਾਤ, ਡਾਕਟਰ ਸਾਹਿਬ ਕਹਿੰਦੇ ਸੀ, ਕਰਾਮਾਤਾਂ ਛੋਟੀ ਚੀਜ਼ ਹੁੰਦੀਆਂ ਨੇ, ਗੁਰੂ ਦੀ ਬਖਸ਼ਿਸ਼, ਗੁਰੂ ਦੀ ਰਹਿਮਤ ਬਹੁਤ ਵੱਡੀ ਹੁੰਦੀ ਹੈ। ਗੁਰੂ ਦੀ ਬਖਸ਼ਿਸ਼ ਬਹੁਤ ਵੱਡੀ ਹੁੰਦੀ ਹੈ, ਕਰਾਮਾਤ ਬਹੁਤ ਛੋਟੀ ਚੀਜ਼ ਹੈ। ਇਹ ਬੱਚਾ ਮੈਂ ਤੁਹਾਨੂੰ ਮਿਲਾਣਾ ਚਾਹੁੰਦਾ। ਪਹਿਲਾਂ ਬੱਚੇ, ਆਪਣਾ ਨਾਮ ਦੱਸੋ।
ਗੁਣਵੀਰ ਸਿੰਘ।
ਕੀ ਨਾਮ ਹੈ?
ਗੁਣਵੀਰ।
ਗੁਣਵੀਰ ਸਿੰਘ। ਬੱਚੇ ਦੀ ਉਮਰ ਹੈ 5 ਸਾਲ। ਕੋਈ ਦੱਸ ਸਕਦਾ ਕਿੰਨੀਆਂ ਬਾਣੀਆਂ ਕੰਠ ਕੀਤੀਆਂ ਹੋਣਗੀਆਂ? 14 ਬਾਣੀਆਂ ਯਾਦ ਨੇ, 14।
ਬੋਲੇ ਸੋ ਨਿਹਾਲ।
5 ਸਾਲ ਦੀ ਉਮਰ ਤੇ 14 ਬਾਣੀਆਂ ਯਾਦ ਨੇ। ਕਿਤੋਂ ਵੀ ਬਾਣੀ ਸੁਣ ਲਓ। ਮੈਨੂੰ ਲੱਗਿਆ ਵੀ ਐਵੇਂ ਹੀ ਮਾਰਦੇ ਹੋਣੇ ਆ, ਵੀ ਕਿਤੋਂ ਬਾਣੀ ਪੁੱਛ ਕੇ ਵੇਖੀਏ। ਚਲੋ ਆਪਾਂ ਇਹਨੂੰ ਪੁੱਛਦੇ ਹਾਂ ਵੀ ਆਨੰਦ ਸਾਹਿਬ ਤੋਂ ਬੇਟੇ ਸੁਣਾਓ। ਸੁਰ ਨਰ ਮੁਨਿ ਜਨ ਅੰਮ੍ਰਿਤ ਖੋਜਦੇ।
ਸੋ ਅੰਮ੍ਰਿਤ ਗੁਰ ਤੇ ਪਾਇਆ, ਪਾਇਆ ਅੰਮ੍ਰਿਤ ਗੁਰ ਕਿਰਪਾ ਕੀਨੀ, ਸੱਚਾ ਮਨ ਵਸਾਇਆ। ਜੀ ਜੰਤ ਸਭ ਤੁਧ ਉਪਾਈ, ਇਕ ਵੇਖ ਪਰਸਨ ਆਇਆ। ਲਬ ਲੋਭ ਹੰਕਾਰ ਚੁਕਾ, ਸਤਿਗੁਰ ਪੱਲਾ ਪਾਇਆ।
ਵਾਹ, ਵਾਹ, ਵਾਹ। ਸਵਈਆਂ ਦੇ ਵਿੱਚੋਂ ਮੈਨੂੰ ਸੁਣਾਓ। ਸਵਈਆਂ ਦੇ ਵਿੱਚੋਂ ਦੀ ਮੈਨੂੰ ਸੁਣਾਓ ਉੱਥੋਂ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ।
ਕਾਹੂ ਲੈ ਪਾਨ ਪੂਛ ਧਰਿਓ ਸਿਰ, ਕਾਹੂ ਲੈ ਲਿੰਗ ਗਰੇ
ਨਹੀਂ, ਨਹੀਂ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ।
ਕਾਹੂ ਲੈ ਪਾਨ ਪੂਛ ਧਰਿਓ ਸਿਰ, ਕਾਹੂ ਲੈ ਲਿੰਗ ਗਰੇ ਲਟਕਾਇਓ।
ਕਨਫਿਊਜ਼ ਨਹੀਂ ਹੁੰਦਾ।
ਕਾਹੂ ਲਖਿਓ ਰਵਾਚੀ ਦਿਸਾ ਮੈਂ, ਕਾਹੂ ਬਛਾ ਕੋ ਸੀਸ ਨਿਵਾਇਓ। ਕਹੂੰ ਭੂਤਾਨ ਕੋ ਪੂਜਤ ਹੈ ਪਸ, ਕਹੂੰ ਮ੍ਰਿਤਾਨ ਕੋ ਪੂਜਨ ਤਾਇ। ਕੂੜ ਕਿਰਿਆ ਔਰ ਜੋ ਸਭ ਜਗ, ਸ੍ਰੀ ਭਗਵਾਨ ਕੋ ਭੇਦ ਨ ਪਾਇਓ।
ਚੌਪਈ ਸਾਹਿਬ ਤੋਂ ਸੁਣਾ ਉੱਥੋਂ। ਨਿਰੰਕਾਰ ਨਿਰਬਿਕਾਰ ਨਿਰਲੰਭ ਆਦਿ ਅਨੀਲ।
ਅਨਾਦਿ ਅਸੰਭ। ਤਾ ਕਾ ਮੂੜ ਉਚਾਰਤ ਭੇਦਾ, ਜਾ ਕੋ ਭੇਵ ਨ ਪਾਵਤ ਬੇਦਾ। ਤਾ ਕੋ ਕਰ ਪਾਹਨ ਅਨੁਮਾਨਤ, ਮਹਾ ਮੂੜ ਕਛੁ ਭੇਦ ਨ ਜਾਣਤ। ਮਹਾਦੇਵ ਕੋ ਕਹਿਤ ਸਦਾ ਸਿਵ, ਨਿਰੰਕਾਰ ਕਾ।
ਅੱਛਾ, ਮੈਨੂੰ ਜਪਜੀ ਸਾਹਿਬ ਦੇ ਵਿੱਚੋਂ ਸੁਣਾਓ ਉੱਥੋਂ, ਮੰਨੇ ਕੀ ਗਤ ਕਹੀ ਨਾ ਜਾਏ।
ਜੇ ਕੋ ਕਹੇ ਪਿਛੇ ਪਛਤਾਏ, ਕਾਗਦ ਕਲਮ ਨ ਲਿਖਨਹਾਰ, ਮੰਨੇ ਕਾਬੇ ਕਰਨ ਚਾਰ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਇ। ਮੰਨੈ ਸੁਰਤ ਹੋਵੈ ਮਨ ਬੁੱਧ, ਮੰਨੈ ਸਕਲ ਭਵਨ ਕੀ ਸੁਧ, ਮੰਨੈ ਮੂੰਹ ਚੋਟਾ ਨਾ ਖਾਏ।
ਸ਼ਾਬਾਸ਼ ਬੱਚੇ। ਇਹਨੇ ਦੱਸਤਾ ਕਿ ਅਸੀਂ ਸਾਰੇ ਵੱਡੀ ਉਮਰ ਦੇ ਅਨਪੜ੍ਹ ਹਾਂ। ਇਹਦੇ ਮਾਤਾ ਪਿਤਾ ਨੇ ਜੋ ਮਿਹਨਤ ਕੀਤੀ ਹੋਊਗੀ, ਇਹਦੇ ਅਧਿਆਪਕ ਸਾਹਿਬਾਨਾਂ ਨੇ, ਅਸਲ ਵਿੱਚ ਵਧਾਈ ਦੇ ਪਾਤਰ ਨੇ। ਇਹਨੂੰ ਕਹਿੰਦੇ ਨੇ ਗੁਰੂ ਦੀ ਬਖਸ਼ਿਸ਼ ਹੋ ਜਾਣਾ। ਜਿਨ ਕੋ ਨਦਰ ਕਰਮ ਹੋਵੇ ਹਿਰਦੇ ਤਿਨਾ ਸਮਾਣੀ। ਜਿਹਦੇ ਤੇ ਨਦਰ ਕਰਮ ਹੋ ਜਾਏ ਗੁਰੂ ਦੀ, ਉਹਦੇ ਹਿਰਦਿਆਂ ਵਿੱਚ ਵਸ ਜਾਂਦੀ ਹੈ, ਫਿਰ ਉਮਰ ਦਾ ਕੋਈ ਤਕਾਜ਼ਾ ਨਹੀਂ ਰਹਿ ਜਾਂਦਾ। ਚਿੱਟੀਆਂ ਦਾੜ੍ਹੀਆਂ ਹੋ ਜਾਣ ਤਾਂ ਵੀ ਕਈ ਵਾਰੀ ਮੂਲ ਮੰਤਰ ਦਾ ਪੰਜ ਪੌੜੀਆਂ ਵੀ ਯਾਦ ਨਹੀਂ ਹੁੰਦੀਆਂ, ਮਗਰ ਇਸ 5 ਸਾਲ ਦੀ ਉਮਰ ਬੱਚੇ ਤੇ ਸਤਿਗੁਰੂ ਜੀ ਦੀ ਇੱਦਾਂ ਦੀ ਬਖਸ਼ਿਸ਼ ਹੋਈ ਹੈ ਕਿ 14 ਬਾਣੀਆਂ ਯਾਦ ਨੇ। ਹੋਰ ਕਿਹੜੀ ਬਾਣੀ ਯਾਦ ਹੈ ਬੇਟੇ?
ਰਾਗ ਮਾਲਾ।
ਰਾਗ ਮਾਲਾ, ਚੱਲ ਰਾਗਮਾਲਾ ਸੁਣਾ ਦੇ ਥੋੜ੍ਹੀ ਜਿਹੀ।
ਰਾਗ ਮਾਲਾ। ਰਾਗ ਏਕ ਸੰਗ ਪੰਚ ਬਰੰਗਨ, ਸੰਗ ਅਲਾਪੇ ਆਠੋ ਨੰਦਨ। ਪ੍ਰਥਮ ਰਾਗ ਭੈਰੋ ਵੈਖਰੀ, ਪੰਚ ਰਾਗਨੀ ਸੰਗ ਉਚਰੀ। ਪ੍ਰਥਮ ਭੈਰਵੀ ਬਿਲਾਵਲੀ, ਪੁਨਿਆ ਕੀ ਗਾਵੇ ਬੰਗਲੀ। ਪੁਨਸ ਲੇਖੀ ਕੀ ਪਈ ਬਾਰੀ, ਇਹ ਭੈਰੋ ਕੀ ਪਾਚੋ ਨਾਰੀ। ਪੰਚਮ ਹਰ।
ਬਸ, ਬਸ, ਬਸ। ਇਹ ਰੂਹ ਹੈ ਕੋਈ, ਇਹ ਕੋਈ ਜਨਮ ਨਹੀਂ ਹੋਇਆ, ਇਹ ਬੱਚੇ ਦੀ ਕਿਸੇ ਦੀ ਰੂਹ ਹੈ ਕੋਈ, ਇਹ ਕੋਈ ਭਗਤੀ ਸ਼ਕਤੀ ਵਾਲੀ ਰੂਹ ਆ ਗਈ ਹੈ ਸਾਡੇ ਵਿੱਚ, ਜਿਹੜੀ ਕਿ ਇਹਦੀ ਪਿਛਲੀ ਭਗਤੀ, ਪਿਛਲੇ ਕਰਮ ਜਿਹੜੇ ਪੂਰਬਲੇ ਕਰਮ ਨੇ, ਉਹ ਪ੍ਰਗਟ ਹੋ ਗਏ ਨੇ। ਪੂਰਬ ਕਰਮ ਕੇ ਅੰਕੁਰ ਜਬ ਪ੍ਰਗਟੇ, ਭੇਟਿਓ ਰਿਜ਼ਕ ਪੁਰਖ ਬੈਰਾਗੀ। ਕਿਆ ਮੈਂ ਤੇ ਮੇਰੇ ਕੋਲ ਲਫ਼ਜ਼ ਨਹੀਂ ਕਿ ਮੈਂ ਸਤਿਗੁਰਾਂ ਦੀ ਜੋ ਬਖਸ਼ਿਸ਼ਾਂ ਅੱਜ ਵੇਖਣ ਨੂੰ ਮਿਲ ਰਹੀਆਂ ਨੇ ਕਿ ਵਾਕਈ ਕਰਾਮਾਤਾਂ ਹੁੰਦੀਆਂ ਨੇ, ਵਾਕਈ ਇੰਨੀ ਛੋਟੀ ਉਮਰ ਦੇ ਵਿੱਚ ਆਪਣੀ ਪੜ੍ਹਾਈ ਦੇ ਨਾਲ ਨਾਲ ਇੰਨੀ ਬਾਣੀ ਯਾਦ ਕੀਤੀ ਜਾ ਸਕਦੀ ਹੈ। ਮੈਂ ਤੇ ਜੋ ਇਹਦੇ ਮਾਤਾ ਪਿਤਾ ਨੇ ਉਹਨਾਂ ਨੂੰ ਸਟੇਜ ਤੇ ਬੁਲਾਉਣਾ ਚਾਹੁੰਦਾ, ਇਹਦਾ ਬੱਚੇ ਦਾ ਸਨਮਾਨ ਕਰਨਾ ਵੀ ਬੜਾ ਜ਼ਰੂਰੀ ਹੈ। ਮੈਂ ਇਹਨਾਂ ਦੇ ਮਾਤਾ ਪਿਤਾ ਨੂੰ, ਬੀਬੀ ਪਰਮਜੀਤ ਕੌਰ ਜੀ ਨੂੰ, ਜਿਹੜੇ ਮਿਹਨਤ ਕਰਦੇ ਨੇ ਬੱਚੇ ਨੂੰ ਨਾਲ ਦੁਨਿਆਵੀ ਪੜ੍ਹਾਈਆਂ ਦੇ ਨਾਲ ਇਹ ਗੁਰਮਤਿ ਦੀ ਵਿੱਦਿਆ ਵੀ ਦੇ ਰਹੇ ਨੇ, ਅਸਲੀ ਰੂਹ ਦੀ ਖੁਰਾਕ ਜਿਹੜੀ ਬੱਚੇ ਨੂੰ ਦੇ ਰਹੇ ਨੇ, ਮੈਂ ਉਹਨਾਂ ਨੂੰ ਵੀ ਬਹੁਤ ਬਹੁਤ ਵਧਾਈ ਦਿੰਦਾ। ਇਹਨਾਂ ਦਾ ਪਰਿਵਾਰ ਜਿਹੜਾ ਸਟੇਜ ਤੇ ਆਵੇ, ਇਹ ਅਸਲ ਦੇ ਵਿੱਚ ਵਧਾਈ ਦੇ ਪਾਤਰ ਨੇ। ਇਹ ਅਸਲ ਦੇ ਵਿੱਚ ਜੋ ਸਤਿਗੁਰਾਂ ਦੀ ਬਖਸ਼ਿਸ਼ ਹੋਈ ਹੈ, ਇਹੋ ਜਿਹੇ ਪਰਿਵਾਰ ਜਿਹੜੇ ਨੇ ਅਸਲ ਦੇ ਵਿੱਚ ਸਤਿਕਾਰਯੋਗ ਨੇ, ਇਹਨਾਂ ਦੇ ਮਾਤਾ ਪਿਤਾ ਔਰ ਇਹ। ਮੈਂ ਜਨਰਲ ਸਕੱਤਰ ਜਗਦੀਪ ਸਿੰਘ ਕਾਹਲੋਂ ਜੀ, ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਸਟੇਜ ਤੇ ਆ ਜਾਣ। ਸਭ ਤੋਂ ਪਹਿਲਾਂ ਤਾਂ ਆਪਾਂ ਸਾਰੇ ਮਿਲ ਕੇ ਇਸ ਬੱਚੇ ਦਾ ਸਨਮਾਨ ਕਰੀਏ। ਬੋਲੇ ਸੋ ਨਿਹਾਲ। ਕਿਹੜੇ ਸਕੂਲ ਪੜ੍ਹਦਾ ਬੇਟੇ? ਮਾਤਾ ਜੈ ਕੌਰ, ਮਾਤਾ ਜੈ ਕੌਰ ਚ ਪੜ੍ਹਦਾ। ਉਹ ਵੀ ਬੜਾ ਅੱਛਾ ਸਕੂਲ ਹੈ।
ਆਪਸ਼ਨ ਦੇ ਦਿਓ, ਉਹ ਵੀ, ਇੱਕ ਮਿੰਟ, ਉਹ ਵੀ ਆਪਸ਼ਨ ਦੇ ਦਿਓ, ਜੇ ਨਹੀਂ ਉੱਥੇ ਪੜ੍ਹਨਾ ਤਾਂ ਫਿਰ 51,000 ਰੁਪਇਆ ਦਿੱਲੀ ਕਮੇਟੀ ਵੱਲੋਂ।
ਵਾਹ ਵਾਹ, ਕਿਆ ਬਾਤ। ਵੈਸੇ ਤੇ ਮਾਤਾ ਜੈ ਕੌਰ ਸਕੂਲ ਪੜ੍ਹਦਾ, ਬੜਾ ਅੱਛਾ ਸਕੂਲ ਆ ਉਹ ਵੀ, ਉਹ ਵੀ ਬੜੀ ਅੱਛੀ ਵਿੱਦਿਆ ਦਿੰਦੇ ਨੇ। ਜੇ ਤੇ ਉੱਥੇ ਹੀ ਪੜ੍ਹੇਗਾ ਬੱਚਾ, ਤੇ ਜਨਰਲ ਸਕੱਤਰ ਸਾਹਿਬ ਵੱਲੋਂ, ਪ੍ਰਧਾਨ ਜੀ ਵੱਲੋਂ ਬੇਨਤੀ ਹੈ ਕਿ ਪਰਿਵਾਰ ਨੂੰ 51,000 ਰੁਪਇਆ ਦਿੱਤਾ ਜਾਏਗਾ। 51,000 ਰੁਪਇਆ ਕੋਈ ਪੈਸੇ ਨਹੀਂ ਨੇ, ਉਹ ਦਰਸ਼ਨ ਭੇਟਾ ਵੀ ਘੱਟ ਹੈ ਇਹੋ ਜਿਹੀ ਰੂਹ ਦੀ। ਅਸੀਂ ਦਰਸ਼ਨ ਭੇਟਾ ਹੀ ਦੇ ਰਹੇ ਹਾਂ ਛੋਟੀ ਜਿਹੀ। ਤੇ ਜੇ ਬੱਚਾ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਚ ਪੜ੍ਹੇਗਾ ਤੇ 12ਵੀਂ ਤੱਕ ਫ੍ਰੀ ਪੜ੍ਹਾਵਾਂਗੇ। ਜਨਰਲ ਸਕੱਤਰ ਸਾਹਿਬ।
ਜੇ ਬੱਚਾ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ 'ਚ ਪੜ੍ਹੇਗਾ ਤੇ 12ਵੀਂ ਤੱਕ ਦੀ ਸਾਰੀ ਫੀਸ ਮਾਫ, ਕੋਈ ਰੁਪਈਆ ਦੇਣ ਦੀ ਲੋੜ ਨਹੀਂ। ਬਸ ਬੱਚੇ ਦੀ ਪਰਵਰਿਸ਼ ਇਸੇ ਤਰ੍ਹਾਂ ਹੁੰਦੀ ਰਹੇ। ਇਹਨੂੰ ਕਹਿੰਦੇ ਨੇ ਬੱਚੇ ਦੀ ਪਰਵਰਿਸ਼ ਕਰਨਾ। ਬੱਚਿਆਂ ਨੂੰ ਜਨਮ ਦੇ ਦੇਣਾ, ਉਹਨਾਂ ਨੂੰ ਪਾਲਣਾ ਪੋਸਣਾ, ਇਹ ਮਾਤਾ ਪਿਤਾ ਦਾ ਫਰਜ਼ ਹੁੰਦਾ। ਪਾਲਣਾ ਹੀ ਨੇ ਸਾਰਿਆਂ ਨੇ ਬੱਚੇ, ਜਾਨਵਰ ਵੀ ਪਾਲਦੇ ਨੇ ਆਪਣੇ ਬੱਚਿਆਂ ਨੂੰ, ਮਗਰ ਬੱਚੇ ਦੀ ਪਰਵਰਿਸ਼ ਕਰਨਾ, ਬੱਚੇ ਨੂੰ ਗੁਰੂ ਦੇ ਨਾਲ ਜੋੜ, ਬਾਣੀ ਉਹਦੇ ਹਿਰਦੇ ਵਿੱਚ ਵਸਾਉਣ ਵਾਸਤੇ ਰੋਜ਼ ਉਪਰਾਲੇ ਕਰਨੇ। ਇਸ ਦੇ ਪਿਤਾ ਜੀ ਨੂੰ, ਇਹਨਾਂ ਦੇ ਪਿਤਾ ਜੀ ਆਏ ਨੇ, ਇਹਨਾਂ ਦੀ ਦਾਦੀ ਜੀ ਆਏ ਨੇ, ਉਹਨਾਂ ਨੂੰ ਮੈਂ ਬੇਨਤੀ ਕਰਦਾ ਸਟੇਜ ਤੇ ਆ ਜਾਣ। ਬੀਬੀ ਪਰਮਜੀਤ ਕੌਰ ਜੀ ਆ ਜਾਣ। ਦੱਸੋ, ਕਿਤੋਂ ਵੀ ਬਾਣੀ ਸੁਣ ਲਓ। ਹਾਂ, ਇਹਨਾਂ ਦੇ ਦਾਦੀ ਜੀ ਆਏ ਨੇ, ਉਹਨਾਂ ਦਾ ਸਤਿਕਾਰ ਜਨਰਲ ਸਕੱਤਰ ਜਗਦੀਪ ਸਿੰਘ ਕਾਹਲੋਂ ਜੀ ਕਰਨਗੇ। ਬੋਲੇ ਸੋ ਨਿਹਾਲ। ਇਹਨਾਂ ਦੇ ਪਹਿਲਾਂ ਪਿਤਾ ਜੀ ਇਹਨਾਂ ਦੇ, ਕੀ ਨਾਂ ਜੀ ਤੁਹਾਡਾ ਵੀ? ਸਰਦਾਰ ਪ੍ਰਿਤਪਾਲ ਸਿੰਘ ਜੀ। ਬੋਲੇ ਸੋ ਨਿਹਾਲ। ਬੀਬੀ ਪਰਮਜੀਤ ਕੌਰ ਜੀ, ਜੋ ਆਪ ਅੰਧਾ ਮੁਗਲ ਦੇ ਵਿੱਚ ਕਈ ਸਾਰੇ ਬੱਚਿਆਂ ਨੂੰ ਕੈਂਪ 'ਚ ਚਲਾਉਂਦੇ ਨੇ। ਬੋਲੇ ਸੋ ਨਿਹਾਲ। ਇਹਨਾਂ ਦੀ ਮਾਤਾ ਦੇ ਨਾਲ ਨਾਲ ਬੀਬੀ ਪਰਮਜੀਤ ਕੌਰ ਜੀ ਵੀ ਬੱਚੇ ਨੂੰ ਬਾਣੀ ਕੰਠ ਕਰਾਉਣ ਦੇ ਵਿੱਚ, ਇਹਨਾਂ ਦੇ ਸਰਦਾਰ ਜੀ, ਵੀਰ ਜੀ, ਹਾਂ, ਹਾਂ। ਬੋਲੇ ਸੋ ਨਿਹਾਲ। ਸੋ ਇਦਾਂ ਦੀ ਬਖਸ਼ਿਸ਼ ਕਿਤੇ ਸਾਰਿਆਂ ਫੁੱਲਾਂ ਤੇ ਹੋ ਜਾਵੇ, ਇਹੋ ਜਿਹੀ ਖੁਸ਼ਬੂ ਸਾਰਿਆਂ ਚੋਂ ਆਉਣੀ ਸ਼ੁਰੂ ਹੋ ਜਾਵੇ। ਤੇ ਮੈਂ ਬਾਰ-ਬਾਰ ਕਹਿਣਾ ਹੁੰਦਾ, ਮਰਨ ਤੋਂ ਪਹਿਲਾਂ ਖਾਲਸਾ ਰਾਜ ਵੇਖ ਕੇ ਜਾਣਾ ਚਾਹੁੰਦਾ। ਰੋਜ਼ ਕਹੀ ਜਾ ਰਹੇ ਹਾਂ, ਰਾਜ ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ। ਕਦੋਂ ਕਰੇਗਾ? ਜਦੋਂ ਖਾਲਸੇ ਪੈਦਾ ਹੋਣਗੇ, ਜਦੋਂ ਖਾਲਸੇ ਰਾਜ ਕਰਨ ਵਾਲੇ ਖਾਲਸੇ ਆਪਾਂ ਤਿਆਰ ਕਰਾਂਗੇ। ਤੇ ਜਦੋਂ ਇਦਾਂ ਦੇ ਬੱਚੇ ਦੁਬਾਰਾ, ਇਹ ਨਾਮ ਜਪਣ ਵਾਲੀਆਂ ਰੂਹਾਂ ਦੁਬਾਰਾ ਆਉਣਗੀਆਂ ਤੇ ਸਾਡਾ ਰਾਜ ਇੱਕ ਦਿਨ ਬੜੀ ਜਲਦੀ ਹੋਵੇਗਾ ਤੇ ਦੁਨੀਆ ਸਾਨੂੰ ਫੋਲੋ ਕਰੇਗੀ। ਸਾਡੇ ਰਾਜ ਦੇ ਵਿੱਚ ਸਾਰੀਆਂ ਕੌਮਾਂ ਰਹਿਣਾ ਚਾਹੁਣਗੀਆਂ, ਸਾਰੀਆਂ ਬਰਾਦਰੀਆਂ ਬੜੀਆਂ ਖੁਸ਼ ਰਹਿਣਗੀਆਂ। ਹਰ ਕੋਈ ਕਹੇਗਾ ਕਿ ਵਾਹ, ਕਿਆ ਰਾਜ ਸੀ ਖਾਲਸੇ ਦਾ। ਜੋ ਰਾਜ ਸੀ ਮਹਾਰਾਜਾ ਰਣਜੀਤ ਸਿੰਘ ਦਾ, ਉਹਦੇ ਵਿੱਚ ਕਿਸੇ ਨੂੰ ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਈ। ਉਹਦੇ ਵਿੱਚ ਕਿਸੇ ਨੂੰ ਬਾਗੀ ਆਕੀ ਨਹੀਂ ਹੋਣਾ ਪਿਆ। ਸਾਰੇ ਉਸ ਰਾਜ ਦੇ ਵਿੱਚ ਹਿੰਦੂ, ਮੁਸਲਿਮ, ਸਿੱਖ, ਈਸਾਈ ਬੜੇ ਖੁਸ਼ ਸੁਖੀ ਵਸਦੇ ਹੁੰਦੇ ਸੀ। ਸੋ ਗੁਰੂ ਸਾਹਿਬਾਂ ਦੀ ਬਖਸ਼ਿਸ਼ ਇਹੋ ਜਿਹੀ ਕਿਤੇ ਸਾਡੇ ਸਾਰਿਆਂ ਤੇ ਹੋ ਜਾਵੇ।